ਬਹੁਤ ਹੀ ਸ਼ਿਕਤਾਰੀਓ ਉਹ ਸਾਰੇ ਪੱਤਰਕਾਰ ਲੈਂਡ ਮੀਡੀਆ ਇਲੈਕਟ੍ਰੋ ਮੀਡੀਆ ਸਾਰੇ ਪ੍ਰੈਸ ਫੋਟੋਗ੍ਰਾਫਰਾਂ ਨੂੰ ਕਰਦਾ ਸਾਰਿਆਂ ਨੂੰ ਮਾ ਜਿਆਗਦਾ ਔਰ ਧੰਨਵਾਦ ਕਰਦਾ ਕਿ ਤੁਸੀਂ ਆਪਣਾ ਕੀਮਤੀ ਟਾਈਮ ਸਾਡੇ ਚ ਕੱਟ ਕੇ ਆਏ ਅੱਜ ਸਾਡੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਾਇਸ ਪ੍ਰਧਾਨ ਅਮਰਜੀਤ ਸਿੰਘ ਜੀ ਕੈਂਤ ਸਾਡੇ ਵਿੱਚ ਆਏ ਨੇ ओबीसी ਮੋਰਚੇ ਦੇ ਐਸਸੀ ਮੋਰਚੇ ਪਰਮਜੀਤ ਸਿੰਘ ਕੈਂਤ ਪਰਮਜੀਤ ਸਿੰਘ ਕੈਂਤ ਐਸਸੀ ਮੋਰਚਾ ਦੇ ਜਿਹੜੇ ਬਾਈ ਪ੍ਰਾਈਡ ਨੇ ਪੰਜਾਬ ਦੇ ਉਹ ਸਾਡੇ ਵਿੱਚ ਆਏ ਨੇ ਅ ਅੱਜ ਦੇ ਮੁੱਦਿਆਂ ਤੇ ਜੋ ਪੰਜਾਬ ਦੇ ਵਿੱਚ ਮੁੱਦਾ ਹੈ ਉਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਸੰਬੋਧਨ ਕਰਾਂਗੇ ਮੈਂ ਬੇਨਤੀ ਕਰਾਂਗਾ ਕੈਂਤ ਸਾਹਿਬ ਨੂੰ ਕੋਈ ਆਪਣਾ ਜਿਹੜਾ ਸਤਿ ਸ਼੍ਰੀ ਅਕਾਲ ਜੀ ਸਾਡੇ ਦਰਮਿਆਨ ਸਾਡੀ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਰੂਪ ਸਿੰਘ ਸਿੰਗਲਾ ਐਕਸ ਮਿਸਟਰ ਉਹਨਾਂ ਦੇ ਨਾਲ ਉਹਨਾਂ ਦੇ ਸਹਿਯੋਗੀ ਪੀਸੀਮੋਰਸੀ ਦੇ ਪ੍ਰੈਜ਼ੀਡੈਂਟ ਅੱਜ ਜੋ ਅਸੀਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਪੰਜਾਬ ਦੇ ਵਿੱਚ ਜਿਹੜੀਆਂ ਘਟਨਾਵਾਂ ਪਿਛਲੇ ਦਿਨੀ ਨੈਸ਼ਨਲ ਲੈਵਲ ਤੇ ਵਾਪਰੀਆਂ ਜਾਂ ਸਟੇਟ ਲੈਵਲ ਤੇ ਵਾਪਰੀਆਂ ਉਹਨਾਂ ਦੇ ਵਿੱਚ ਪਹਿਲੀ ਜੋ ਘਟਨਾ ਸੀ ਕਿ ਪੰਜਾਬ ਦੇ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਉਹ ਆਪਣੇ ਆਪ ਨੂੰ ਇਹ ਗੱਲ ਜਿਤਾਉਂਦੇ ਨੇ ਕਿ ਅਸੀਂ ਅਨੁਸੂਚਿਤ ਜਾਤੀਆਂ ਦੇ بڑے ਹਤਾਸ਼ੀ ਹਾਂ لیکن ਉਹਨਾਂ ਦੇ ਜਿਹੜੇ ਅਸਲੀ ਕਿਰਦਾਰ ਹੈ ਅਸਲੀ ਜਿਹੜਾ ਚਿਹਰਾ ਹੈ ਉਹ ਸਮੇਂ-ਸਮੇਂ سر ਸਾਹਮਣੇ ਆਉਂਦਾ ਹੈ ਉਹ ਆਪਣੇ ਗਿਰੇਵਾਂ ਚ ਨਹੀਂ ਚੱਕਦੇ ਤੁਹਾਨੂੰ ਯਾਦ ਹੋਵੇਗਾ ਕਿ ਪਿਛਲੇ ਦਿਨੀ ਜੋ ਖਡੂਰ ਸਾਹਿਬ ਤੋਂ ਵਿਧਾਇਕ ਨੇ ਮਨਜਿੰਦਰ ਸਿੰਘ ਜੀ ਲਾਲਪੁਰਾ ਉਹਨਾਂ ਨੇ ਲਗਭਗ 7-8 ਸਾਲ ਪਹਿਲਾਂ ਇੱਕ ਲੜਕੀ ਤੇ ਬੰਦਿਆਂ ਨਾਲ ਮਿਸਬੀਹੇਵ ਕੀਤਾ ਜਾਤੀ ਸੂਚਕ ਬੋਲਿਆ ਉਸ ਨੂੰ ਮਾਨਯੋਗ ਕੋਰਟ ਨੇ ਸਜ਼ਾ ਸੁناਈ ਲੇਕਿਨ ਅਰਵਿੰਦ ਕੇਜਰੀਵਾਲ ਜੀ ਸਰਦਾਰ ਭਗਵੰਤ ਸਿੰਘ ਜੀ ਮਾਨ ਇਹਨਾਂ ਨੇ ਉਸ ਵਿਧਾਇਕ ਦੇ ਖਿਲਾਫ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ ਨਾ ਤਾਂ ਉਹਨੂੰ ਸਸਪੈਂਡ ਕੀਤਾ ਤੇ ਨਾ ਹੀ ਉਹਨੂੰ ਪਾਰਟੀ ਚੋਂ ਕੱਢਿਆ ਜਦੋਂ ਇੱਕ ਪਾਸੇ ਕਹਿੰਦੇ ਨੇ ਕਿ ਵੀ ਅਸੀਂ ਅਨੁਸੂਚੀ ਜਾਤੀਆਂ ਦੇ ਹਤਾਸ਼ੀਆਂ ਉਹਨਾਂ ਦਾ ਜਿਹੜਾ ਚਿਹਰਾ ਹੈ ਉਹ ਬੇਨਕਾਬ ਹੋ ਜਾਂਦਾ ਦੂਜੀ ਜਿਹੜੀ ਗੱਲ ਹੈ ਕਿ ਪੰਜਾਬ ਦੇ ਵਿੱਚ ਸੱਤ ਰਾਜ ਸਭਾ ਦੀਆਂ ਸੀਟਾਂ ਨੇ ਤੁਹਾਡੇ ਧਿਆਨ ਚ ਹੋਊਗਾ ਕਿ ਜਦੋਂ ਵੀ ਅਕਾਲੀ ਭਾਜਪਾ ਦੀ ਸਰਕਾਰ ਬਣੀ ਜੇ ਕਾਂਗਰਸ ਪਾਰਟੀ ਦੀ ਸਰਕਾਰ ਬਣੀ ਅਨੁਸੂਚੀ ਜਾਤੀਆਂ ਦੀ ਇਸ ਸਮੇਂ ਲਗਭਗ 35% ਆਬਾਦੀ ਹੈ ਉਸ 35% ਆਬਾਦੀ ਦੇ ਵਿੱਚੋਂ ਅਨੁਸੂਚੀ ਜਾਤੀਆਂ ਦਾ ਕੋਈ ਵੀ ਨੁਮਾਇੰਦਾ ਰਾਜ ਸਭਾ ਨਹੀਂ ਭੇਜਿਆ ਇਹ ਅਰਵਿੰਦ ਕੇਜਰੀਵਾਲ ਦਾ ਜਿਹੜਾ ਅਸਲ ਅਨੁਸੂਚੀ ਜਾਤੀਆਂ ਪ੍ਰਤੀ헤ਜ ਹੈ ਉਹ ਸਾਹਮਣੇ ਆ ਜਾਂਦਾ ਹੈ ਔਰ ਜਦੋਂ ਅਸੀਂ ਕੁਕੇ ਮੁੱਦੇ ਮੈਂ ਜ਼ਿਆਦਾ ਲੰਮੀ ਨਹੀਂ ਗੱਲ ਕਰਨਾ ਚਾਹੁੰਦਾ ਕਿ ਸ਼ਾਰਟ ਵਿੱਚ ਕਿ ਜਦੋਂ ਇਹ ਸਾਰੀਆਂ ਮੁੱਦਿਆਂ ਤੋਂ ਆਪਣਾ ਧਿਆਨ ਹਟਾ ਕੇ ਜਿਹੜਾ ਇਸ ਸਮੇਂ ਦੇ ਹਾਲਾਤ ਬਣੇ ਨੇ ਪਿਛਲੇ ਦਿਨੀ ਚੀਫ ਜਸਟਿਸ ਗੁਬਈ ਸਾਹਿਬ ਦੇ ਉੱਤੇ ਜੁੱਤਾ ਸੁੱਟਣ ਦੀ ਜਿਹੜੀ ਨਿੰਦਨੀ ਹੈ ਹਰਕਤ ਕੀਤੀ ਹੈ ਅੱਤਜੰਤਾ ਪਾਰਟੀ ਨੇ ਉਸ ਦਿਨ ਨਕੇਦੀ ਕੀਤੀ ਹੈ ਦੂਜੀ ਜੋ ਘਟਨਾ ਹੈ ਹਰਿਆਣਾ ਦੇ ਵਿੱਚ ਬਾਈ ਪੂਰਨ ਸਿੰਘ ਜੋ ADGP ਨੇ ਉਹਨਾਂ ਨੇ ਸੁਸਾਈਡ ਕੀਤਾ ਉਹਨਾਂ ਨੇ ਕਿਹਾ ਕਿ ਸਾਨੂੰ ਜਾਤੀ ਦੇ ਆਧਾਰ ਤੇ ਜਿਹੜਾ ਵਿਤਕਰਾ ਕੀਤਾ ਗਿਆ ਮੇਰੇ ਨਾਲ ਜਿਸ ਤਰ੍ਹਾਂ ਦਾ ਵਿਵਹਾਰ ਕੀਤਾ ਤਾਂ ਉਹਨੂੰ ਆਪਣੀ ਆਤਮ ਹੱਤਿਆ ਕਰਨ ਲਈ ਮਜਬੂਰ ਕੀਤਾ ਗਿਆ ਸਾਡੀ ਪਾਰਟੀ ਅਸੀਂ ਅਨੁਸੂਚਿਤ ਜਾਤੀ ਮੋਰਚਾ ਜਾਂ ਭਾਰਤੀ ਜਨਤਾ ਪਾਰਟੀ ਕਹਿੰਦੇ ਕਿ ਜਿਹੜੇ ਅਧਿਕਾਰੀ ਉਸ ਵਿੱਚ ਸ਼ਾਮਲ ਨੇ ਉਹਨਾਂ ਨੂੰ ਤੁਰੰਤ ਬਰਖਾਸਤ ਕੀਤਾ ਜਾਣਾ ਚਾਹੀਦਾ ਅਸੀਂ ਇਹ ਚਾਹੁੰਦੇ ਹਾਂ ਔਰ ਦੂਸਰੇ ਪਾਸੇ ਕੀ ਹੈ ਕਿ ਚਾਹੇ ਆਮ ਆਦਮੀ ਪਾਰਟੀ ਹੈ ਚਾਹੇ ਕਾਂਗਰਸ ਪਾਰਟੀ ਹੈ ਜਿਹੜੇ ਸੰਵੇਦਨਸ਼ੀਲ ਮੁੱਦੇ ਨੇ ਸਮਾਜਿਕ ਮੁੱਦੇ ਨੇ ਉਹਨਾਂ ਦੇ ਉੱਤੇ ਰਾਜਨੀਤੀ ਕਰ ਰਹੀ ਹੈ ਉਨ੍ਹਾਂ ਮੁੱਦਿਆਂ ਦੀ ਆੜ ਵਿੱਚ ਆਪਣੀ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ ਨੇ ਤੋਂਨ ਮੈਂ ਦੋ ਮੁੱਦਿਆਂ ਦਾ ਜ਼ਿਕਰ ਕੀਤਾ ਵਿਧਾਇਕ ਲਾਲਪੁਰਾ ਦੇ ਖਿਲਾਫ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਰਾਜ ਸਭਾ ਦੇ ਵਿੱਚ ਕੋਈ ਅਨੁਸੂਚਿਤ ਜਾਤੀ ਦਾ ਨੁਮਾਇੰਦਾ ਨਹੀਂ ਭੇਜਿਆ ਉਲਟੇ ਕਿ ਜਿਹੜੇ ਸਮਾਜਿਕ ਮੁੱਦੇ ਨੇ ਜੋ ਵਿਵਸਥਾ ਦੇ ਵਿੱਚ ਸ਼িকার ਹੋ ਜਾਂਦੇ ਨੇ ਉਹਨਾਂ ਦੇ ਵਿੱਚ ਜਿਹੜੀ ਸਾਡਾ ਇਸ ਦੇਸ਼ ਦਾ ਜਿਹੜਾ ਤਾਣਾ ਬਾਣਾ ਹੈ ਸਮਾਜਿਕ ਤਾਣਾ ਬਾਣਾ ਕਿਤੇ ਨਾ ਕਿਤੇ ਸਮੇਂ-ਸਮੇਂ سر ਘਟਨਾਵਾਂ ਜਿਹੜੀਆਂ ਉਹ ਵਾਪਰਦੀਆਂ ਨੇ ਇਹ ਉਹਨਾਂ ਦੀ ਆੜ ਵਿੱਚ ਆਪਣੀਆਂ ਸਿਆਸੀ ਰੋਟੀਆਂ ਸੇਕ ਰਹੇ ਨੇ ਅਸੀਂ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੇ ਇਸ ਰਵੱਈਏ ਦੀ ਨਿੰਦਾ ਕਰਦੇ ਆ ਕਿ ਸਮਾਜਿਕ ਮੁੱਦਿਆਂ ਦੀ ਆੜ ਵਿੱਚ ਆਪਣੀਆਂ ਰੋਟੀਆਂ ਨਹੀਂ ਸੇਕਣੀਆਂ ਚਾਹੀਦੀਆਂ ਔਰ ਜੋ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਜੀ ਮਾਨ ਬਹੁਤ ਕਹਿੰਦੇ ਨੇ ਕਿ ਅਸੀਂ ਬੜੇ ਸਪਸ਼ਟ ਹਾਂ ਸਿੱਧੇ ਹਾਂ ਤਾਂ ਉਹਨਾਂ ਨੇ ਵਿਧਾਇਕ ਨੂੰ ਆਪਣੇ ਜਿਹੜੇ ਜੇਲ੍ਹ ਦੇ ਵਿੱਚ ਨੇ ਇਸ ਸਮੇਂ ਵਿਧਾਇਕ ਔਰ ਉਹਨਾਂ ਨੂੰ ਜਿਹੜੀਆਂ ਸੁੱਖ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ ਉਹ ਤੁਸੀਂ ਭੱਲੀ ਪਾਤਨ ਜਾਣੋ ਔਰ ਉਹਨਾਂ ਨੂੰ ਸਸਪੈਂਡ ਕਰਨਾ ਪਾਰਟੀ ਚੋਂ ਕੱਢਣਾ ਨਾ ਤਾਂ ਜੋ ਸਟੇਟ ਦੇ ਸਾਡੇ ਇੱਥੇ ਪ੍ਰੈਜ਼ੀਡੈਂਟ ਨੇ ਅਮਨ अरोड़ा ਆਮ ਆਦਮੀ ਪਾਰਟੀ ਦਾ ਉਹਨਾਂ ਦਾ ਕੋਈ ਸਟੇਟਮੈਂਟ ਨਹੀਂ ਆਇਆ ਭਗਵੰਤ ਸਿੰਘ ਜੀ ਮਾਨ ਸਾਡੇ ਮੁੱਖ ਮੰਤਰੀ ਨੇ ਉਹਨਾਂ ਦਾ ਨਹੀਂ ਕੋਈ ਸਟੇਟਮੈਂਟ ਆਇਆ ਔਰ ਜਿਹੜੇ ਅਨੁਸੂਚਿਤ ਜਾਤੀ ਦੇ ਮਨਿਸਟਰ ਨੇ ਸੈਕੰਡਰੀ ਉਹਨਾਂ ਦੀ ਪੋਜੀਸ਼ਨ ਹੈ ਹਰਪਾਲ ਸਿੰਘ ਜੀ ਚੀਮਾ ਜੋ ਐਕਸਾਈਜੈਂਟ ਟੈਕਸੇਸ਼ਨ ਵੀ ਉਹਨਾਂ ਕੋਲ ਹੈ ਤੇ ਫਾਈਨਾਂਸ ਵੀ ਉਹਨਾਂ ਕੋਲ ਹੈ ਉਹਨਾਂ ਨੇ ਇਹਨਾਂ ਦੇ ਉੱਤੇ ਚੁੱਪ ਹੈ ਜਿਹੜੀ ਉਹ ਧਾਰ ਰੱਖੀ ਹੈ ਜਦੋਂ ਤਾਂ ਉਹਨਾਂ ਦੀ ਪਾਰਟੀ ਵੱਲੋਂ ਅਨੁਸੂਚਿਤ ਜਾਤੀਆਂ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਜਾਂਦਾ ਹੈ ਉਦੋਂ ਤਾਂ ਉਹ ਚੁੱਪ ਧਰ ਲੈਂਦੇ ਨੇ ਅਦਰਵਾਈਜ਼ ਮੀਡੀਆ ਦੇ ਸਾਹਮਣੇ ਫਿਰ ਉਹ ਆਪਣੀ ਗੱਲ ਕਹਿਣ ਤੋਂ ਬੇਵਾਕੀ ਨਾਲ ਇਹ ਬੇਵਾਕੀ ਨਹੀਂ ਕਹਿ ਸਕਦੇ ਬੇਸ਼ਰਮੀ ਨਾਲ ਕੰਮ ਕਰ ਗੱਲ ਕਰਦੇ ਨੇ ਕਿ ਪਿਛਲੇ ਅਬ ਤੁਹਾਡੇ ਕੋਲ ਹਲੇ 15 ਦਿਨ ਨਹੀਂ ਹੋਏ ਜਦੋਂ ਲਾਲਪੁਰਾ ਜਿਹੜੇ ਮਨਜਿੰਦਰ ਸਿੰਘ ਲਾਲਪੁਰਾ ਕੜੂਰ ਸਭ ਤੋਂ ਵਧਾਇਕ ਨਹੀਂ ਇਹ ਰਾਜ ਸਭਾ ਦੀ ਜਿਹੜੀ ਚੋਣ ਹੈ ਉਹ 24 ਅਕਤੂਬਰ ਨੂੰ ਹੋਣੀ ਹੈ ਨੋਮੀਨੇਸ਼ਨ ਚੱਲ ਰਹੀ ਹੈ ਔਰ ਇਸ 15 ਦਿਨਾਂ ਦੇ ਵਿੱਚ ਵਿੱਚ ਉਹਨਾਂ ਦਾ ਜਿਹੜਾ ਚਿਹਰਾ ਉਹ ਮੋਰ ਸਾਹਮਣੇ ਹੈ ਤੁਹਾਡੇ ਅਸੀਂ ਭਾਰਤੀ ਜਨਤਾ ਪਾਰਟੀ ਜਿਹੜੀਆਂ ਦੋ ਘਟਨਾਵਾਂ ਨੇ ਚਾਹੇ ਗਵਾਈ ਸਾਹਿਬ ਜਿਹੜੇ ਚੀਫ ਜਸਟਿਸ ਆਫ ਇੰਡੀਆ ਨੇ ਜਾਂ ਜਿਹਨਾਂ ਐਡੀਜੀਪੀ ਨੇ ਆਤਮ ਹੱਤਿਆ ਕਰ ਲਈ ਬਾਈਪੂਰਨ ਸਿੰਘ ਜੀ ਅਸੀਂ ਉਹਨਾਂ ਘਟਨਾ ਪ੍ਰਤੀ ਸੰਵੇਦਨਸ਼ੀਲਾਂ ਔਰ ਅਸੀਂ ਚਾਹੁੰਨੇ ਕਿ ਜਿਹਨਾਂ ਦੇ ਕਾਰਨ ਹੋਇਆ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਔਰ ਜਿਹੜੀਆਂ ਅਜਿਹੀਆਂ ਘਟਨਾਵਾਂ ਨੇ ਪਾਰਟੀ ਜਿਹੜੀ ਆ ਉਹਦੀ ਨਿਖੇਧੀ ਕਰਦੀ ਹੈ ਇਹ ਗਲਤ ਨੇ ਇਸ ਸਮਾਜ ਦੇ ਲਈ ਇਹ ਚੰਗੀਆਂ ਨਹੀਂ ਜਿਸ ਸਮਾਜ ਦੇ ਵਿੱਚ ਅਸੀਂ ਅੱਜ ਵਿਚਰ ਰਹੇ ਹਾਂ ਉਸ ਸਮਾਜ ਦੇ ਵਿੱਚ ਇਹ ਜਿਹੜੀਆਂ ਅਜਿਹੀਆਂ ਘਟਨਾਵਾਂ ਹੋ ਰਹੀਆਂ ਨੇ ਇਹ ਸ਼ਰਮਸ਼ਾਰ ਕਰਨ ਵਾਲੀਆਂ ਨੇ ਔਰ ਇਨਸਾਨੀਅਤ ਦੇ ਨਾਮ ਤੇ ਕਲੰਕ ਨੇ ਇਹ ਜਿਹੜਾ ਤੁਹਾਡੇ ਦਰਮਿਆਨ ਮੈਂ ਆਪਣੇ ਵਿਚਾਰ ਰੱਖੇ ਨੇ ਤੁਸੀਂ ਇਹਦੇ ਪ੍ਰਤੀ ਕੋਈ ਗੱਲ ਕਰਨਾ ਚਾਹੁੰਦੇ ਆ ਕੋਈ ਤੁਹਾਡਾ ਕੁਐਸਚਨ ਹੈ ਪ੍ਰਸ਼ਨ ਹੋਊਗਾ ਇੰਗਲਿਸ਼ ਦਾ ਇੰਗਲਿਸ਼ ਲੈ ਲਓ ਹਿੰਦੀ ਵਾਲੇ ਹਿੰਦੀ ਦਾ ਲੈ ਲਓ ਤੇ ਪੰਜਾਬੀ ਵਾਲਾ ਪੰਜਾਬੀ ਦਾ ਲੈ ਲਓ ਅਸੀਂ ਆਪਣੀ ਜਿਹੜੀ ਗੱਲ ਦੱਸੀ ਹੈ ਉਹ ਬਰੀਫ ਵਿੱਚ ਦਿੱਤੀ ਹੈ ਕਿ ਡਿਟੇਲ ਚ ਜਾਣ ਦੀ ਬਜਾਏ ਮੁੱਦੇ ਨੇ ਜਿਹੜੇ ਉਹਨਾਂ ਮੁੱਦਿਆਂ ਤੇ ਅਸੀਂ ਗੱਲ ਕਰ ਰਹੇ ਹਾਂ ਔਰ ਪੰਜਾਬ ਦਾ ਜਿਹੜਾ ਮਾਹੌਲ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਜਿਹੜੀ ਹੈ ਉਹ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਸਾਫ ਵਿੱਚ ਤੇ ਰਾਜਨੀਤੀ ਤੁਸੀਂ ਕਹਿ ਰਹੇ ਹੋ ਬਹੁਤ ਜ਼ੋਰ ਦੀ ਹੈ ਤੁਸੀਂ ਜੇ ਮੈਂ ਸਟੇਟ ਗਵਰਨਮੈਂਟ ਤੇ ਕਹਿ ਰਹੇ ਹਾਂ ਕਿ ਉਹ ਰਾਜਨੀਤੀ ਕਰ ਰਹੇ ਸਮੋਧਿਆਂ ਨੂੰ ਲੈ ਕੇ ਇਹ ਹੈ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਆ ਤੁਸੀਂ ਉਹਨਾਂ ਤੇ ਲਾ ਰਹੇ ਹੈ ਕਿ ਉਹ ਦੇਸ਼ ਆਜ਼ਾਦ ਨੂੰ तकरीबन 78 ਸਾਲ ਹੋ ਗਏ ਨੇ ਪਰ ਦਲਿਤ ਭਾਈਚਾਰੇ ਨਾਲ ਹਜੇ ਵੀ ਜਿਹੜਾ ਆਪਾਚਾਰ ਰੂਪਨ ਦਾ ਨਾਮ ਹੀ ਲੈ ਰਿਹਾ ਕਿੰਨੇ ਦੇਖੋ ਜੋ ਕੁਛ ਹੋ ਰਿਹਾ ਉਹ ਮੰਦਭਗ ਹੈ ਇਹ ਦੇਸ਼ ਦੀ ਜਿਹੜੀ ਵਿਵਸਥਾ ਪਹਿਲਾਂ ਬਣੀ ਦੀ ਹੈ ਹਜ਼ਾਰਾਂ ਸਾਲਾਂ ਤੋਂ ਚੱਲੀ ਆ ਰਹੀ ਹੈ ਸੰਵਿਧਾਨ ਬਣਿਆ ਹੈ ਸੰਵਿਧਾਨ ਦੇ ਮੁਤਾਬਕ ਹਰ ਇੱਕ ਨੂੰ ਸੁੱਖ ਸੁਵਿਧਾ ਮਾਂ ਦਿੱਤੀਆਂ ਸਮਾਜ ਵਿੱਚ ਕੁਝ ਐਸੇ ਅੰਸਰ ਹੁੰਦੇ ਨੇ ਜਿਹਦੇ ਕਾਰਨ ਸਮਾਜ ਜਿਹੜਾ ਮਾਹੌਲ ਹੈ ਉਹ ਖਰਾਬ ਹੋ ਜਾਂਦਾ ਹੈ ਪਾਰਟੀ ਇਸਦੀ ਖੇਤੀ ਕਰ ਰਹੀ ਹੈ ਅਸੀਂ ਤੁਹਾਡੇ ਸਾਹਮਣੇ ਬੈਠੇ ਕਿ ਪਾਰਟੀ ਦਾ ਆਦੇਸ਼ ਹੈ ਪਾਰਟੀ ਦੇ ਆਦੇਸ਼ ਤੇ ਅਸੀਂ ਕੇਂਦਰ ਦੇ ਵਿੱਚ ਵੀ ਸਾਡੀ ਸਰਕਾਰ ਹੈ ਤੇ ਹਰਿਆਣਾ ਵਿੱਚ ਵੀ ਸਾਡੀ ਸਰਕਾਰ ਹੈ ਅਸੀਂ ਹਰਿਆਣਾ ਸਰਕਾਰ ਨੂੰ ਕਿਹਾ ਕਿ ਇਹਨਾਂ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਬਰਖਾਸਤ ਕੀਤਾ ਜਾਣਾ ਚਾਹੀਦਾ ਜਿਨ੍ਹਾਂ ਨੇ ਅਜਿਹੀ ਜਿਹੜੀ ਜਿਨ੍ਹਾਂ ਦੇ ਕਾਰਨ ਉਸ ਹੋਣ ਹਰ ਇਮਾਨਦਾਰ ਜਿਹੜੇ ਅਫੀਸਰ ਨੇ ਉਹਨਾਂ ਨੂੰ ਇਸ ਤਰ੍ਹਾਂ ਦੀ ਜਿਹੜੀ ਘਟਨਾ ਜਿਹਦੀ ਕਰਨ ਦੇ ਲਈ ਮਜਬੂਰ ਹੋਣਾ ਪਿਆ ਉਹ ਗਲਤ ਹੈ ਉਹਨਾਂ ਦੇ ਪਰਿਵਾਰ ਨੇ ਹੰਦਮਸੂਕਾਰ ਨਹੀਂ ਕੀਤੀ ਤੁਹਾਡੇ ਕਾਜੀ ਅਕਾਰ ਨਹੀਂ ਦੇ ਕਰਨ ਦੇਖੋ ਜਿਹੜਾ ਇਸ ਘਟਨਾ ਦੇ ਵਿੱਚ ਜੋ ਰੋਧਕ ਦੇ ਐਸਪੀਸੀ ਉੱਥੇ ਆਪਣੇ ਵੀ ਐਸਐਸਪੀ ਦੀ ਪੋਸਟ ਉੱਥੇ ਐਸਪੀ ਦੀ ਪੋਸਟ ਹੈ ਉਸ ਨੂੰ ਉਹਨਾਂ ਨੇ ਉੱਥੋਂ ਲਾਂਬੇ ਕਰ ਦਿੱਤਾ ਹਟਾ ਦਿੱਤਾ ਔਰ ਇਹਦੇ ਵਿੱਚ ਨੈਸ਼ਨਲ ਸ਼ੈਡੂਲ ਕਾਸ ਕਮਿਸ਼ਨ ਨੇ ਉਸਨੇ ਵੀ ਸੰ ਗਿਆਨ ਲਿਆ ਕਿਉਂਕਿ ਜਿਹੜੀ ਚੰਡੀਗੜ੍ਹ ਹੈ ਉਹ ਯੂਟੀ ਹੈ ਹਰਿਆਣਾ ਸਟੇਟ ਬੱਕਰੀ ਹੈ ਜੋ ਅਫੀਸਰ ਜਿਹੜੀ ਜੌਬ ਕਰਦੇ ਸੀ ਉਹ ਹਰਿਆਣਾ ਸਟੇਟ ਚ ਕਰਦੇ ਸੀ ਜਿਹੜੀ ਆਤਮ ਹੱਤਿਆ ਖੁਦਕੁਸ਼ੀ ਕੀਤੀ ਹੈ ਉਹ ਚੰਡੀਗੜ੍ਹ ਦੇ ਵਿੱਚ ਕੀਤੀ ਹੈ ਤੇ ਅਸੀਂ ਹਰਿਆਣਾ ਗਵਰਨਮੈਂਟ ਨੂੰ ਸਾਡੇ ਜਿਹੜੇ ਪ੍ਰਸ਼ਨ ਉਹ ਕਰ ਮੈਂ ਬੜਾ ਸਪਸ਼ਟ ਲਿਖਿਆ ਇਹਦੇ ਵਿੱਚ ਕੋਈ ਗਲਤ ਨਹੀਂ ਤੁਸੀਂ ਲੈ ਲਿਓ ਮੈਂ ਤੁਹਾਨੂੰ ਮੇਲ ਵੀ ਕਰ ਦਵਾਂਗਾ ਕਿ ਉਹਨਾਂ ਨੂੰ ਮੁਰਖਾਸ ਕੀਤਾ ਜਾਣਾ ਚਾਹੀਦਾ ਜਿਹੜੇ ਇਸ ਦੇ ਵਿੱਚ ਦੋਸ਼ੀ ਨੇ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਣਾ ਚਾਹੀਦਾ ਜੋ ਪ੍ਰिवेंशन ਆਫ ਐਕਟ੍ਰੋਸਿਟੀ ਐਕਟ ਵੀ ਲਾਇਆ ਗਿਆ ਤੁਹਾਨੂੰ ਯਾਦ ਹੋਵੇਗਾ ਜੋ ਮਨਜਿੰਦਰ ਸਿੰਘ ਜੀ ਲਾਲਪੁਰਾ ਵਿਧਾਇਕ ਨੇ ਖਡੂਰ ਸਾਹਿਬ ਤੋਂ ਅਗਰ ਉਹਨਾਂ ਨੂੰ ਸਜ਼ਾ ਹੋਈ ਹੈ ਤਾਂ ਪ੍ਰिवेंशन ਆਫ ਐਕਟ੍ਰੋਸਿਟੀ ਐਕਟ ਦੇ ਤਹਿਤ 4 ਸਾਲ ਦੀ ਸਜ਼ਾ ਹੋਈ ਹੈ ਸਾਡਾ ਬਾਈਕ ਦਾ ਕਹਿਣਾ ਕਿ ਜਿਹੜਾ ਤੇਰਾ ਬੰਦੇ ਨਾਮਜਦ ਨਹੀਂ ਇਹਨਾਂ ਨੇ ਜੋ ਕਈ ਕੰਮ ਇਹਨਾਂ ਨੇ ਘੱਟ ਤੇ ਯਾਨੀ ਕਿ ਮਜੂਰ ਨਹੀਂ ਆ ਕਹਿੰਦੇ ਇੱਕ ਜਿਹੜਾ ਪੋਸਟਮਾਰਟ ਵਾਸਤੇ ਭੇਜਿਆ ਕਹਿੰਦੇ ਪਰਿਵਾਰ ਦੀ ਸਹਿਮਤੀ ਨਹੀਂ ਸਾਨੂੰ ਤਾਂ ਪਤਾ ਹੀ ਨਹੀਂ ਕਿ ਜਦੋਂ ਪੋਸਟਮਾਰਟ ਪਹਿਲੀ ਗੱਲ ਤੇ ਇਸ ਜਿਹੜੀ ਘਟਨਾ ਹੈ ਉਹਦੇ ਵਿੱਚ 13 ਆਫੀਸਰ ਨੇ ਇਨਕਲੂਡਿੰਗ ਡੀਜੀਪੀ ਉਹ ਐਫਆਈਆਰ ਦੇ ਵਿੱਚ 13 ਹੀ ਨੇ ਉਹ ਲਾਸਟ ਵਿੱਚ ਜੋ ਦੋ ਲਾਈਨਾਂ ਨੇ ਇੱਕ ਤਾਂ ਡੀਜੀਪੀ ਨੇ ਜੋ ਹਰਿਆਣਾ ਦੇ ਨੇ ਦੂਜੀ ਜਿਹੜੀ ਐਸਪੀ ਰੋहतक ਸੀ ਏ ਉਹਨਾਂ ਦੇ ਉੱਤੇ ਸਾਰਾ ਹੈ ਤਾਂ ਉਹ ਐਫ ਆਈ ਆਰ ਦੇ ਵਿੱਚ ਮੈਂਸ਼ਨ ਨਹੀਂ ਔਰ ਸਜ਼ਾ ਸਭ ਨੂੰ ਮਿਲੇਗੀ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਨੇ ਇਹ ਦੋਨੇ ਕਰਮਾ ਮਾਰੀਆਂ ਪਰ ਜਿਹੜਾ ਮੁਕੀਲ ਨੇ ਜਿਹੜਿਆ ਕੀ ਦਿੱਕੀ ਤੇ ਦੂਸਰਾ ਨਹੀਂ ਹੈ ਉਹ ਇੱਕ ਮੁਕੀਲ ਹੈ ਉਹਦੇ ਬਾਰੇ ਕਿਸੇ ਕਿਸਮ ਦਾ ਕੋਈ ਪੁੱਛਣ ਜਾਂ ਹੋਰ ਕੋਈ ਪ੍ਰਕਿਰਮ ਨਹੀਂ ਆ ਰਿਹਾ ਜਗਾ ਕੋਈ ਉਹਦੇ ਬਾਰੇ ਤੁਸੀਂ ਦੇਖੋ ਜੇ ਜੀ ਉਹ ਘਟਨਾ ਹੋਈ ਹੈ ਉਹ ਕੌਣ ਸੀ ਇਤੋਂ ਦਾ ਕੀ ਜਨਮਾ ਦੇ ਮੈਨੇ ਦਿੱਲੀ ਹਾਈ ਕੋਰਟ ਦੇ ਵਿੱਚ ਆਪਣੇ ਪ੍ਰੈਕਟਿਸ ਕਰਦੇ ਮੇ ਸੁਪਰੀਮ ਕੋਰਟ ਦੇ ਵਿੱਚ ਵੀ ਬਾਰ ਕਾਉਂਸਲ ਨੇ ਉਹਨਾਂ ਦਾ ਜਿਹੜਾ ਲੈਸੈਂਸ ਹੈ ਉਹ ਕੈਂਸਲ ਕਰ ਦਿੱਤਾ। ਔਰ ਜੋ ਵਕੀਲ ਨੇ ਉਹਦਾ ਨਾਮ ਮਿਸਟਰ ਕੁਸ਼ੂਰ ਹੈ ਉਸਨੇ ਅਜੀਬ ਇਹ ਗੱਲ ਕੀਤੀ ਹੈ ਇਹ ਸੰਵਿਧਾਨ ਦੇ ਉੱਤੇ ਉਹਨੇ ਇੱਕ ਤਰੀਕੇ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜੋ ਸਾਡਾ ਉਹ ਗਲਤ ਹੈ ਇਹ ਨਹੀਂ ਹੋਣਾ ਚਾਹੀਦਾ। ਕਾਂਸਰ ਸਾਹਿਬ ਨਾਲ ਗੱਲ ਕਰੀਏ ਲਗਾਤਾਰ ਅਨਿਲ ਮਿਸ਼ਰਾ ਦਾ ਵੀ ਬਿਆਨ ਆਇਆ ਇਸ ਤੇ। ਵੀ ਸੰਵਿਧਾਨ ਵੀਰ ਗਵਈ ਨੇ ਲਿਖਿਆ 바ਵਾ ਸਾਹਿਬ ਡਾਕਟਰ ਨੂੰ ਇੰਕਲੂਡ ਕਰਨਾ। ਇਸ ਤਰ੍ਹਾਂ ਦੀ ਜਿਹੜੀ ਬਿਆਨਵਾਦੀ ਆ ਰਹੀ ਹੈਗੀ ਹੈ ਵੀ ਅੰਗਰੇਜ਼ਾਂ ਦੇ ਅਮੇਰਕਰ ਸਾਹਿਬ ਨੇ ਕਿਹਾ ਕਿਵੇਂ ਦੇਖ ਰਹੇ ਹੋ? ਕੀ ਦੇਖੋ ਜਿਹੜੇ ਮਿਸਟਰ ਜੀ ਨੇ ਕੱਲ੍ਹ ਕੀ ਮੂਰਖ ਬੰਦੇ ਦੇ ਉੱਤੇ ਕੀ ਕਮੈਂਟਸ ਲੈਣਾ ਹੈ? ਕਿ ਜਿਹੜੇ ਆਪ ਖੁਦ ਰ ਆਪਣਾ ਆਪਣਾ ਨਾਮ ਸਿਮਕਾਉਣ ਲਈ ਕੁਝ ਸਵਾਰਥ ਲਈ ਇਹ ਜਿਹੀਆਂ ਹਰਕਤਾਂ ਕਰਦੇ ਨੇ ਉਹਨਾਂ ਗੱਲਾਂ ਨੂੰ ਮੇਰੇ ਖਿਆਲ ਚ ਤੂਲ ਨਹੀਂ ਦੇਣਾ ਚਾਹੀਦਾ ਸਾਡਾ ਜੀ